ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡਾ ਜੁੜੇ ਹੋ Daily Jagraon News ਦੇ ਨਾਲ। ਸੋ ਪੁਲਿਸ ਲਾਈਨ ਜਗਰਾਉਂ ਦੇ ਬਿਲਕੁਲ ਸਾਹਮਣੇ ਖੜੇ ਹਾਂ ਜੀ ਅਸੀਂ। ਕੱਲ ਇੱਕ ਹਰੀ ਸਿੰਘ ਹਸਪਤਾਲ ਜਗਰਾਉਂ ਦੇ ਕੋਲ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕੁਝ ਨੌਜਵਾਨਾਂ ਵੱਲੋਂ ਕਤਲ ਕਰ ਦਿੱਤਾ ਗਿਆ ਸੀਗਾ, ਜਿਹੜਾ ਕਿ ਤੇਜਪਾਲ ਸਿੰਘ ਕਬੱਡੀ ਦਾ ਖਿਡਾਰੀ ਸੀਗਾ। ਜਗਰਾਉਂ ਦੇ ਬਿਲਕੁਲ ਨਾਲ ਸਿੱਧਾ ਹਲਕਾ, ਉਸ ਦੇ ਨਾਲ ਲੱਗਦਾ ਪਿੰਡ ਸੀ ਗਿੱਦੜਵਿੰਡੀ ਦਾ, ਉੱਥੋਂ ਦਾ ਰਹਿਣ ਵਾਲਾ ਸੀਗਾ। ਪਰ ਰਾਤ ਕਈ ਅਦਾਰਿਆਂ ਨੂੰ, ਕਈ ਮੀਡੀਆ ਚੈਨਲਾਂ ਨੂੰ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ, ਫੋਨ ਕਾਲ ਹੁੰਦੀਆਂ ਵਾ। ਅਸੀਂ ਇਸ ਵੀਡੀਓ ਦੇ ਨਾਲ ਨਾਲ ਉਹ ਫੋਨ ਕਾਲ ਤੇ ਉਹ ਵੀਡੀਓ ਵੀ ਅਸੀਂ ਨਾਲ ਚਲਾਵਾਂਗੇ, ਜਿਸ ਵਿੱਚ ਕਿਹਾ ਗਿਆ ਕਿ ਜੱਸ ਕੋਈ ਕੂਮ ਕਲਾਂ, ਜੱਸ ਕੂਮ ਕਲਾਂ ਤੇ ਇੱਕ ਬਰਾੜ ਨਾਂ ਦੇ ਸ਼ਖਸ ਵੱਲੋਂ ਇਹ ਜਿਹੜਾ ਕਤਲ ਦੀ ਜ਼ਿੰਮੇਵਾਰੀ ਲਈ ਗਈ ਸੀਗੀ। ਪਰ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਡੀਐਸਪੀ ਜਸਵਿੰਦਰ ਸਿੰਘ ਢੀਂਡਸਾ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਪ੍ਰੈਸ ਕਾਨਫਰੰਸ ਦੱਸਿਆ ਜਾ ਰਿਹਾ ਵਾ ਵੀ ਜਿਹੜਾ ਇਹ ਕਤਲ ਹੋਇਆ ਸੀਗਾ, ਅਸੀਂ ਉਸ ਦੋਸ਼ੀਆਂ ਦੇ ਉੱਤੇ ਦੋਸ਼ੀਆਂ ਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਹਾਂ, ਤਾਂ ਜਲਦੀ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ। ਜਿਹੜਾ ਕਿ ਇਹ ਇਨਵੈਸਟੀਗੇਸ਼ਨ ਨੂੰ ਇੱਕ ਤਰ੍ਹਾਂ ਦਾ ਵੱਖਰਾ ਦਿਖਾਉਣ ਵਾਸਤੇ ਇਹ ਵੀਡੀਓ ਜਾਰੀ ਕੀਤੀ ਹੋਈ ਆ। ਇਹ ਬਿਲਕੁਲ ਫੇਕ ਵੀਡੀਓ, ਕੋਈ ਵੀ ਇਸ ਤਰ੍ਹਾਂ ਦੇ ਨੌਜਵਾਨ ਨੇ ਜਿਹੜੇ ਜ਼ਿੰਮੇਵਾਰੀ ਲੈ ਰਹੇ ਆ, ਉਹ ਕੋਈ ਵੀ ਇਸ ਤਰ੍ਹਾਂ ਦਾ ਗੱਲਬਾਤ ਨਹੀਂ ਹੈਗੀ। ਸੋ ਡੀਐਸਪੀ ਜਸਵਿੰਦਰ ਸਿੰਘ ਢੀਂਡਸਾ ਸਾਹਿਬ ਆਪਣੀ ਪ੍ਰੈਸ ਕਾਨਫਰੰਸ ਕਰ ਰਿਹਾ, ਜਿਸ ਵਿੱਚ ਪੂਰੀ ਜਾਣਕਾਰੀ ਦੇ ਰਿਹਾ। ਸੋ ਤੁਸੀਂ ਵੀ ਦੇਖੋ ਵੀਡੀਓ।
ਇਹ ਜੇ ਕਿਸੇ ਭੜਕਾਹਟ 'ਚ ਨਾ ਆਉਣ, ਇਹ ਫੇਕ ਹੈ। ਇੱਦਾਂ ਸ਼ਰਾਰਤੀ ਲੋਕ ਜਿੱਦਾਂ ਇਹੋ ਜਿਹੀ ਓਪਰਚੁਨਿਟੀ ਦਾ ਫਾਇਦਾ ਚੱਕਣਾ ਚਾਹੁੰਦੇ ਹੁੰਦੇ ਹਨ ਤੇ ਆਪਾਂ ਇਹ ਚੀਜ਼ ਨਹੀਂ ਹੋਣ ਦੇਣੀ ਹੈ, ਤਾਂ ਕਿ ਪਰਿਵਾਰ ਨੂੰ ਜਿਹੜਾ ਹੈ ਉਹ ਇਨਸਾਫ ਦਿਵਾਇਆ ਜਾ ਸਕੇ ਜਲਦ ਤੋਂ ਜਲਦ। ਅਸੀਂ ਆਪਣੇ ਕੰਮ ਤੇ ਫੋਕਸ ਕਰਨਾ ਹੈ।
ਸਰ, ਕੋਈ ਗ੍ਰਿਫਤਾਰੀ ਹੋਈ ਹੈ ਇਸ ਮਸਲੇ ਦੇ ਵਿੱਚ?
ਇਹ ਗ੍ਰਿਫਤਾਰੀ ਲਈ ਟੀਮਾਂ ਬਣ ਚੁੱਕੀਆਂ ਨੇ, ਵਰਕ ਕੀਤਾ ਜਾ ਚੁੱਕਿਆ ਹੈ। ਇਨਵੈਸਟੀਗੇਸ਼ਨ ਨੂੰ ਹਰੇਕ ਬਰੀਕ ਤੋਂ ਬਰੀਕ, ਹਰੇਕ ਐਂਗਲ ਤੋਂ ਵਾਚਿਆ ਜਾ ਰਿਹਾ ਹੈ। ਅੱਡ ਅੱਡ ਟੀਮਾਂ ਅੱਡ ਅੱਡ ਤਰੀਕੇ ਦਾ ਕੰਮ ਕਰ ਰਹੀਆਂ ਨੇ ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ।
ਸਰ, ਕੋਈ ਪ੍ਰਸ਼ਾਸਨ ਦੇ ਹੱਥ ਕੋਈ ਕਾਮਯਾਬੀ ਲੱਗੀ ਆ?
ਬਿਲਕੁਲ, ਅਸੀਂ ਕੁਝ ਚਲੋ ਪਾਰਟ ਆਫ ਇਨਵੈਸਟੀਗੇਸ਼ਨ ਹਜੇ ਥੋੜਾ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਪੂਰਾ ਅਸੀਂ ਦਿਨ ਰਾਤ ਕਰਕੇ ਨੇੜੇ ਹਾਂ ਅਸੀਂ ਤੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰਕੇ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ।
ਜਗਰਾਉਂ ਦੇ ਕੋਲੇ ਜਿਹੜਾ ਗਿੱਦੜਵਿੰਡੀ ਪਿੰਡ ਆ, ਉੱਥੋਂ ਦਾ ਤੇਜਪਾਲ ਨੌਜਵਾਨ ਜਿਹੜਾ ਕੱਲ ਜਗਰਾਉਂ ਦੇ ਵਿੱਚ ਹਰੀ ਸਿੰਘ ਹਸਪਤਾਲ ਦੇ ਕੋਲੇ ਕਤਲ ਹੋਇਆ ਜਿਹਦਾ, ਉਸ ਦੇ ਪਰਿਵਾਰ ਦੇ ਇੱਕ ਹੋਰ ਦੋਸਤ ਨੂੰ ਵੀ ਕਹਿੰਦੇ ਧਮਕੀਆਂ ਆ ਰਹੀਆਂ ਵਾ ਬਾਹਰਲੇ ਨੰਬਰਾਂ ਤੋਂ, ਤੇ ਹੋਰ ਵੀ ਮੀਡੀਆ ਵਾਲਿਆਂ ਨੂੰ ਜਿਹੜੇ ਆਸੇ-ਪਾਸੇ ਵੀਡੀਓ ਬਣਾ ਕੇ ਦੱਸਿਆ ਜਾ ਰਿਹਾ ਵਾ ਵੀ ਅਸੀਂ ਇਹ ਕੰਮ ਕੀਤੇ ਆ।
ਇਹੀ ਕਹਿ ਰਹੇ ਹਾਂ, ਅਸੀਂ ਪੜਤਾਲ ਕਰ ਰਹੇ ਹਾਂ। ਜਿਹੜੀ ਕੋਈ ਇੱਦਾਂ ਵੀਡੀਓ ਵੀ ਆ, ਉਹਨਾਂ ਦੀ ਵੀਡੀਓ ਦੀ ਜਾਂਚ ਤੋਂ ਹੀ ਮੁੱਢਲੀ ਤੋਂ ਪਤਾ ਲੱਗ ਜਾਂਦਾ ਹੈ ਵੀ ਨਾ ਉਹਨਾਂ ਨੂੰ ਮੋਟਿਵ ਪਤਾ, ਨਾ ਗੱਲ ਪਤਾ ਹੈ। ਇਹ ਕੁਝ ਦਿਨ ਪਹਿਲਾਂ ਦੀ ਥੋੜੀ ਹਲਕੀ ਨੌਜਵਾਨਾਂ 'ਚ ਆਪਸੀ ਤਕਰਾਰਬਾਜ਼ੀ ਸੀ। ਉਹ ਤਕਰਾਰਬਾਜ਼ੀ ਤੋਂ ਕੱਲ ਇੱਕ ਕੁਦਰਤੀ ਘਟਨਾ ਵਾਪਰ ਕੇ ਇਹ ਮੰਦਭਾਗੀ ਘਟਨਾ ਉੱਥੇ ਲੜਾਈ ਝਗੜੇ 'ਚ ਬਦਲ ਗਈ ਤੇ ਫਿਰ ਉਹ ਤੋਂ ਬਾਅਦ ਇਹ ਘਟਨਾ ਵਾਪਰ ਗਈ ਤੇ ਬਹੁਤ ਹੋਣਹਾਰ ਨੌਜਵਾਨ ਦਾ ਚਲੋ ਕਤਲ ਹੋਇਆ, ਅਫਸੋਸ ਵੀ ਹੈ, ਪਰ ਅਸੀਂ ਇਹ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਵਾਂਗੇ, ਵਚਨਬੱਧ ਹਾਂ ਇਸ ਚੀਜ਼
ਤਕਰਾਰ ਦਾ ਪਤਾ ਲੱਗਿਆ ਕੀ ਤਕਰਾਰ ਕੀ ਸੀ?
ਵਜ੍ਹਾ ਰੰਜਿਸ਼ ਕੀ ਸੀਗੀ ਜੀ? ਵਜ੍ਹਾ ਰੰਜਿਸ਼?
ਵਜ੍ਹਾ ਰੰਜਿਸ਼ ਸ਼ੁਰੂਆਤ ਤਾਂ ਬਿਲਕੁਲ ਹੀ ਆਮ ਛੋਟੀ ਦੇਖਾ ਕਹੀ ਸੁਣੀ ਤੋਂ ਹੋਈ ਸੀਗੀ ਤੇ ਕੱਲ ਵੀ ਇਹ ਇਦਾਂ ਹੀ ਕੁਦਰਤੀ ਕਿਹਾ ਸੁਣੀ ਤੋਂ ਵੱਧਦੀ ਵੱਧਦੀ ਲੜਾਈ ਤੋਂ ਹੁੰਦੀ ਇੱਥੇ ਤੱਕ ਗੱਲ ਆ ਗਈ ਹੈ।
ਤੇ
ਸਰ, ਕੋਈ ਫੁਟੇਜ ਹੱਥ ਲੱਗੀ ਆਪਣੇ ਜਿਹਦੇ ਵਿੱਚ ਨੌਜਵਾਨ ਦਾ ਕਤਲ ਹੋਇਆ ਜਾਂ ਕਾਤਲ ਦੱਸਦੇ ਹੋਣ ਕਿਸੇ ਪਾਸੇ ਜਾਂਦੇ?
ਫਿਲਹਾਲ ਅਸੀਂ ਆਪਣੇ ਸਾਡਾ ਜਿਹੜਾ ਸਾਰਾ ਸਾਈਬਰ ਨਾਲ ਰਿਲੇਟਡ ਹੈ, ਉਹਦੀ ਜਾਂਚ ਕਰ ਰਹੇ ਹਾਂ। ਜਿੰਨੀ ਫੋਟੋ ਵੀਡੀਓਜ਼ ਹੈਗੀਆਂ ਨੇ, ਮੌਕੇ ਤੇ ਉੱਥੇ ਨਹੀਂ ਸੀ ਕੋਈ ਹੈਗੀ ਮੌਕੇ ਦੀ ਜਿਹੜੀ ਘਟਨਾ ਦੀ, ਆਲੇ ਦੁਆਲੇ ਅਸੀਂ ਕਾਫੀ ਕੁਝ ਸਾਡੇ ਹੱਥ ਲੱਗੇ, ਜਿਹਦੀ ਜਾਂਚ ਕਰ ਰਹੇ ਹਾਂ, ਕਿਸੇ ਸਿੱਟੇ ਤੇ ਪਹੁੰਚਾਂਗੇ ਉਹਦੇ ਨਾਲ।
ਇਸ ਘਟਨਾ ਦੇ ਵਿੱਚ ਕਿੰਨੇ ਨੌਜਵਾਨ ਸ਼ਾਮਲ ਸੀਗੇ ਜੀ? ਕਹਿਣ ਦੇ ਮੁਤਾਬਕ ਜਿਹੜੇ ਦੋਸ਼ੀ ਜਿਨ੍ਹਾਂ ਦੇ ਪਰਿਵਾਰ ਦੇ ਜੀ ਕਤਲ ਹੋਇਆ ਵਾ, ਉਹ ਜਿਹੜਾ ਮੁੰਡਾ ਨਾਲ ਸੀ, ਉਹਨਾਂ ਨੇ ਕਿਹਾ ਵੀ 7 ਤੋਂ 8 ਜਣੇ ਸੀ ਇਸ ਘਟਨਾ ਦੇ ਵਿੱਚ ਸ਼ਾਮਲ।
ਇਹ ਪੂਰਾ ਹੁਣ ਗ੍ਰਿਫਤਾਰੀਆਂ ਦਾ ਸ਼ੁਰੂ ਹੋ ਜਾਣੀ ਹੈ, ਪਤਾ ਲੱਗ ਜਾਊਗਾ। ਅੰਦਾਜ਼ਾ ਇਹ ਲਾਇਆ ਜਾ ਰਿਹਾ, ਹਜੇ ਮੁੱਢਲੀ ਸਟੇਜ 'ਚ ਤਾਂ ਇਹੀ ਪਤਾ ਸੀਗਾ ਵੀ ਤਿੰਨ ਚਾਰ ਜਣੇ ਨੇ, ਤੇ ਗ੍ਰਿਫਤਾਰੀਆਂ ਹੋਣ ਤੋਂ ਬਾਅਦ ਇਹ ਚੀਜ਼ ਪੂਰੀ ਹੋ ਜਾਊਗੀ। ਤੇ ਅਸੀਂ ਟਰਾਈ ਵੀ ਕਰ ਰਹੇ ਹਾਂ ਸਾਰੇ ਦੋਸ਼ੀਆਂ ਦੀ ਪਛਾਣ ਹੋ ਸਕੇ, ਜਿੰਨੇ ਵੀ ਹੋਏ ਉਨੇ ਹੀ ਅਰੈਸਟ ਜ਼ਰੂਰ ਕੀਤੇ ਜਾਣ।
ਪਰਿਵਾਰਕ ਮੈਂਬਰਾਂ ਨੇ ਜਿਹੜੇ ਦੋਸ਼ੀਆਂ ਦੇ ਨਾਮ ਲਿਖਾਏ ਸੀ, ਕਿੱਥੋਂ ਦੇ ਰਹਿਣ ਵਾਲੇ ਸੀਗੇ, ਇਹਨਾਂ ਦਾ ਕੀ ਪਿਛੋਕੜ ਕੀ ਸੀਗਾ ਜੀ?
ਇਹਨਾਂ ਚੋਂ ਇੱਕ ਹੈਗੇ ਥੋੜੇ ਬਹੁਤੇ ਲੜਨ ਝਗੜਨ ਵਾਲੇ ਹੈਗੇ ਸੀਗੇ, ਬੈਡ ਐਲੀਮੈਂਟ ਸੀਗੇ, ਤੇ ਜਿਨ੍ਹਾਂ ਤੇ ਇੱਕ ਗਗਨਜੀਤ ਸਿੰਘ ਗਗਨ ਹੈ, ਇਹ ਤੇ ਪਹਿਲਾਂ FIR ਹੈਗੀ ਸੀਗੀ। ਦੋ ਭਰਾ ਨੇ, ਹਰਜੋਤ ਬਿਨ ਉਰਫ ਕਾਲਾ ਕਹਿ ਦਿੰਦੇ ਆ, ਹਰਪ੍ਰੀਤ ਸਿੰਘ ਨੂੰ ਹਨੀ ਕਹਿ ਦਿੰਦੇ ਨੇ, ਇਹ ਰੋਮੀ ਦੇ ਰਹਿਣ ਵਾਲੇ ਨੇ ਤੇ ਆਹ ਰੋਮੀ ਪਿੰਡ ਦੇ ਰਹਿਣ ਵਾਲੇ ਨੇ।
ਰੋਮੀ ਪਿੰਡ ਦੇ ਜੀ।
ਇਹ ਤਿੰਨ ਤਾਂ ਹੈਗੀ ਹੈ ਹਜੇ ਬਾਈ ਨੇਮ, ਤੇ ਹੋਰ ਅਸੀਂ ਕਰਕੇ ਅੱਗੇ ਟਰੇਸ ਕਰ ਰਹੇ ਹਾਂ ਤੇ ਅੱਗੇ ਤੋਂ ਅੱਗੇ ਕੜੀ ਦਰ ਕੜੀ ਜਿਹੜੀ ਹੈ ਸਾਡੀ ਤਫਤੀਸ਼ ਜਾਰੀ ਹੈ।
ਜਿਹੜਾ ਰੋਮੀ ਪਿੰਡ ਦਾ ਨੌਜਵਾਨ ਸੀਗਾ, ਇਹ ਤੇ ਕਿੰਨੇ ਮੁਕੱਦਮੇ ਆ ਜੀ ਹੁਣ ਤੱਕ? ਇਹਦਾ ਬੈਕਗ੍ਰਾਉਂਡ ਦੇਖੀ ਜੀ?
ਇਹਦੀ ਸਾਰੀ ਬੈਕਗ੍ਰਾਉਂਡ ਚੈੱਕ ਕੀਤੀ ਹੈ ਤੇ ਬਾਕੀ ਅਸੀਂ ਹਜੇ ਕਰਾ ਰਹੇ ਹਾਂ, ਸਾਡਾ ਟੈਕਨੀਕਲ ਵਿੰਗ ਤੇ ਉਹ ਸਾਰਾ ਸਾਈਬਰ ਵਿੰਗ ਉਹ ਚੀਜ਼ ਕਰ ਰਿਹਾ ਹੈ। ਉਹ ਸਾਰਾ ਅਸੀਂ ਦੁਬਾਰੇ ਜਿਵੇਂ ਵੀ ਇਨਫੋਰਮੇਸ਼ਨ ਅਗਲੀ ਦੇਣ ਜੋਗੀ ਹੋਊਗੀ ਸਾਡੇ ਸੀਨੀਅਰ ਅਫਸਰਾਂ ਵੱਲੋਂ ਜਾਂ ਸਾਡੇ ਵੱਲੋਂ, ਤੁਹਾਡੇ ਤੱਕ ਪੁੱਜਦੀ ਕਰ ਦਿੱਤੀ ਜਾਊਗੀ।
ਸਰ, ਜਗਰਾਉਂ ਸ਼ਹਿਰ ਦੇ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਬਿਲਕੁਲ ਨੇੜੇ ਐਡੀ ਵੱਡੀ ਘਟਨਾ ਘਟ ਜਾਣੀ ਸਵਾਲ ਖੜੇ ਕਰਦਾ ਪ੍ਰਸ਼ਾਸਨ ਤੇ ਵੀ ਤੇ ਸਰਕਾਰ ਤੇ ਵੀ।
ਨਹੀਂ, ਐਸੀ ਗੱਲ ਨਹੀਂ, ਨਾਕੇ, PCR, ਸਾਰਾ ਕੁਝ ਮੁਸਤੈਦ ਸੀ, ਪੈਟਰੋਲਿੰਗ ਸੀਗੀ। ਇਹ ਕੋਈ ਘਟਨਾ ਮਤਲਬ ਸੋਚ ਕੇ ਨਹੀਂ ਕੀਤੀ ਗਈ ਵੀ ਇੱਥੇ ਹੀ ਹੋਣੀ ਹੈ। ਇਹ ਬਾਈ ਚਾਂਸ ਉਹਨਾਂ ਦਾ ਐਕਸੀਡੈਂਟਲ ਕਹਿ ਸਕਦੇ ਆ ਵੀ ਉੱਥੇ ਆਹਮੋ ਸਾਹਮਣਾ ਹੋ ਗਿਆ ਨੇੜੇ, ਤਾਂ ਉਸ ਟਾਈਮ ਇਹ ਮੌਕੇ ਤੇ ਅਚਾਨਕ ਵਾਪਰ ਕੇ ਇਹ ਇੱਥੇ ਤੱਕ ਪਹੁੰਚ ਗਈ।
ਸਰ, ਇੱਕ ਦੋ ਬੱਚੇ ਜਿਹੜੇ ਉਹਨਾਂ ਕੋਲੋਂ ਡਰ ਕੇ ਭੱਜ ਗਏ ਜਦੋਂ ਪਿਸਟਲ ਉਹਨਾਂ ਨੇ ਦਿਖਾਇਆ, ਉਹ ਟ੍ਰੈਫਿਕ ਦੀ ਚੌਂਕੀ ਦੇ ਇੱਥੇ ਆਪਣੇ ਜਿਹੜੀ ਬਣੀ ਆ ਬੱਸ ਸਟੈਂਡ ਕੋਲ, ਇੱਥੇ ਬੈਠੇ ਸੀਗੇ। ਫਿਰ ਉਹਨਾਂ ਨੇ ਸੀਏ ਨੂੰ ਦਿੱਤੇ ਦੋਨੋਂ ਬੱਚੇ ਉਹ, ਤੇ ਪਰ ਉੱਥੇ ਵੀ ਉਹਨਾਂ ਨੇ ਹੁੱਲੜਬਾਜ਼ੀ ਕੀਤੀ, ਪਰ ਇੱਥੇ ਵੀ ਕੋਈ ਕੈਮਰੇ 'ਚ ਕੈਦ ਹੋਇਆ ਜੀ?
ਨਹੀਂ, ਇੱਥੇ ਦੇ ਕੈਮਰੇ 'ਚ ਨਹੀਂ ਕੈਦ ਹੋਇਆ।
ਜੀ।
ਉਹਦੀ ਉਹਨਾਂ ਅਲੱਗ ਤੋਂ ਟੀਮ ਜਾਂਚ ਕਰ ਰਹੀ ਹੈ, ਇਹਦੇ ਬਾਰੇ ਉਹਨਾਂ ਵੱਲੋਂ ਬਰੀਫ ਕਰ ਦਿੱਤਾ ਜਾਊਗਾ।
ਅੱਗੇ ਕੋਈ
ਗੋਲ ਗੱਪਿਆਂ ਵਾਲੀ ਰੇਹੜੀ ਦੇ ਵਿੱਚ ਉਹਨਾਂ ਨੇ ਕੋਈ ਪੱਥਰ ਵਗੈਰਾ ਮਾਰਿਆ, ਉਸ ਤੋਂ ਬਾਅਦ ਉਹ ਹੁੱਲੜਬਾਜ਼ੀ ਕਰਦੇ ਇੱਥੋਂ ਨਿਕਲ ਗਏ ਤੇ ਦੋਨੋਂ ਬੱਚੇ ਜਿਹੜੇ ਉਹ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਮੌਜੂਦਗੀ ਵਿੱਚ ਸੇਫ ਹੋ ਗਏ, ਤੇ ਪਰ ਇੱਥੇ ਤਾਂ ਸੀਸੀਟੀਵੀ ਕੈਮਰੇ ਲੱਗੇ ਆ ਜੀ।
ਬਿਲਕੁਲ, ਸਾਡੀ ਪੁਲਿਸ ਉੱਥੇ ਸੀ, ਉਹਦੇ ਕਰਕੇ ਬਚਤ ਰਹਿ ਗਈ, ਉਹਨਾਂ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਹੋ ਸਕੀ। ਤੇ ਉਹਦੀ ਇੱਕ ਟੀਮ ਅੱਡ ਬਣਾ ਕੇ ਸਾਹਿਬ ਦੀ ਨਿਗਰਾਨੀ ਹੇਠ ਹੈ, ਉਹ ਕਰ ਰਹੇ, ਜਲਦੀ ਉਹ ਵੀ ਸੋਲਵ ਹੋ ਜਾਏਗਾ।
ਸਰ, ਅੱਗੇ ਕੋਈ ਇਹੋ ਜਿਹੀ ਘਟਨਾ ਨਾ ਘਟੇ, ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਅਗਾਂਹ ਕੋਈ ਪਲੈਨਿੰਗ ਕੀ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਜੋ ਸਾਡੇ ਮਾਣਯੋਗ ਅਫਸਰਾਂ ਵੱਲੋਂ, ਐਸਐਸਪੀ ਸਾਹਿਬ ਵੱਲੋਂ ਜੋ ਪਹਿਲਾਂ ਹੀ ਇਸ ਮਾਮਲੇ ਨੂੰ ਲੈ ਕੇ ਬਹੁਤ ਸੰਜੀਦਾ ਨੇ, ਤਾਂ ਕਿ ਫੈਸਟੀਵਲ ਦੇ ਤਿਉਹਾਰ ਵੀ ਜਿੱਦਾਂ ਆਪਣੇ ਹੈ ਸਾਰੇ ਸਹੀ ਸਲਾਮਤ ਨਿਕਲੇ ਨੇ ਪਿਆਰ ਮੁਹੱਬਤ ਨਾਲ, ਸਦਭਾਵਨਾ ਨਾਲ। ਉਦੋਂ ਵੀ ਮਤਲਬ ਬਹੁਤ ਜ਼ਿਆਦਾ ਤਨਦੇਹੀ ਨਾਲ ਪੁਲਿਸ ਨੇ ਡਿਊਟੀ ਕੀਤੀ ਸੀ ਤੇ ਹੁਣ ਵੀ ਅਫਸਰਾਂ ਦੇ ਹੁਕਮਾਂ ਦੀ ਨਿਰਮਲ ਪਾਲਣਾ ਕਰਕੇ ਜਿਹੜੇ ਸ਼ਹਿਰ ਦੇ ਹਾਲਾਤ ਹੈ ਬਿਲਕੁਲ ਕਾਬੂ 'ਚ ਰੱਖ ਕੇ ਸੁੱਖ ਸ਼ਾਂਤੀ ਨਾਲ ਸਾਰਾ ਸਮਾਂ ਕਢਵਾਇਆ ਜਾਵੇ।
ਜਿਹੜੇ ਮਾੜੇ ਅਫਸਰ ਆ ਜੀ, ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਕੀ ਚੇਤਾਵਨੀ ਹੋਊ?
ਸਖਤ ਤਾੜਨਾ ਹੈ, ਇਸ ਮਾਮਲੇ 'ਚ ਜ਼ੀਰੋ ਟੋਲਰੈਂਸ ਹੈ। ਸਾਨੂੰ ਅਫਸਰਾਂ ਵੱਲੋਂ ਵੀ, ਸਾਹਿਬ ਵੱਲੋਂ ਵੀ ਮਤਲਬ ਸਖਤ ਹਦਾਇਤਾਂ ਨੇ ਤੇ ਆਉਣ ਵਾਲੇ ਦਿਨਾਂ 'ਚ ਵੀ ਇਹੋ ਜਿਹਾ ਕੁਝ ਵੀ ਕਿਸੇ ਨੂੰ ਕਾਨੂੰਨ ਹੱਥ 'ਚ ਲੈਣ ਨਹੀਂ ਦੇਵਾਂਗੇ। ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਮਤਲਬ ਉਹਨਾਂ ਨੂੰ ਸੁਧਰ ਜਾਣਾ ਚਾਹੀਦਾ, ਇਹ ਨਹੀਂ ਤਾਂ ਇਹ ਦੂਆ ਸਲਾਖਾਂ ਲਈ ਤਿਆਰ ਰਹਿਣ।
ਜਿਹੜੇ ਆਮ ਹਾਲਾਤ ਦੇਖੇ ਆ ਵੀ ਕਈ ਜਗ੍ਹਾ ਦੇ ਉੱਤੇ ਨੌਜਵਾਨਾਂ ਦਾ ਆਪਸ ਵਿੱਚ ਇਕੱਠੀਆਂ ਜੁੜਲੀਆਂ ਬਣਾ ਕੇ ਜਾਂ ਕਿਤੇ ਆਸੇ-ਪਾਸੇ ਜਾਣਾ ਵਾ, ਉੱਥੇ ਚੈਕਿੰਗ ਲਗਾਤਾਰ ਚੱਲੂ ਜੀ?
ਬਿਲਕੁਲ ਲਗਾਤਾਰ, ਪਹਿਲਾਂ ਵੀ ਆਲਰੇਡੀ ਚੈਕਿੰਗ ਚੱਲਦੀ ਆ ਰਹੀ ਹੈ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਤੇ, ਤੇ ਇਹ ਪਹਿਲਾਂ ਵੀ ਸੀ ਚੱਲ ਰਹੀ ਹੈ, ਕੰਟੀਨਿਊ ਜਾਰੀ ਰਹੂਗੀ ਤੇ ਇਹਨੂੰ ਹੋਰ ਵੀ ਵਧਾਇਆ ਜਾਊਗਾ।
ਜੀ, ਧੰਨਵਾਦ।
Thank you.
ਸੋ ਜਸਵਿੰਦਰ ਸਿੰਘ ਢੀਂਡਸਾ ਸਾਹਿਬ ਜਿਹੜੇ ਡੀਐਸਪੀ ਜਗਰਾਉਂ, ਉਹਨਾਂ ਨੇ ਦੱਸਿਆ ਵਾ ਵੀ ਇਸ ਵਜ੍ਹਾ ਰੰਜਿਸ਼ ਕੀ ਸੀਗਾ, ਜਿਹੜੇ ਕਿ ਕਤਲ ਹੋਣ ਵਾਲਾ ਨੌਜਵਾਨ, ਜਿਹੜੀ ਹੋਰ ਲੋਕੀ ਵੀਡੀਓ ਪਾ ਕੇ ਇਹਦੀ ਜ਼ਿੰਮੇਵਾਰੀ ਲੈ ਰਹੇ ਆ, ਕੋਈ ਵੀ ਇਹ ਦਿਸ਼ਾ ਨੂੰ ਭੜਕਾਉਣ ਦੀਆਂ ਗੱਲਾਂ ਕਰ ਰਹੇ ਆ ਵੀਡੀਓ ਦੇ ਵਿੱਚ। ਸੋ ਪੁਲਿਸ ਜਲਦੀ ਹੀ ਦੋਸ਼ੀਆਂ ਦੇ ਉੱਤੇ ਨਕੇਲ ਪਾਉਣ ਜਾ ਰਹੀ ਆ, ਜਲਦੀ ਉਹਨਾਂ ਨੂੰ ਅਰੈਸਟ ਕਰਨ ਜਾ ਰਹੀ ਆ। ਸੋ ਆਉਣ ਵਾਲੇ ਦਿਨਾਂ 'ਚ ਦੇਖਣਾ ਹੋਊਗਾ ਇਸ ਮਸਲੇ ਦੇ ਪਿੱਛੇ ਕੀ ਕਾਰਨ ਸੀਗਾ, ਕੀ ਵਜ੍ਹਾ ਰੰਜਿਸ਼ ਸੀਗੀ ਤੇ ਦੋਸ਼ੀਆਂ ਨੂੰ ਕਦ ਤੱਕ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਵੱਲੋਂ ਗ੍ਰਿਫਤਾਰ ਕੀਤਾ ਜਾ ਰਿਹਾ। ਭਗਵਾਨ ਸਿੰਘ ਭੰਗੂ ਨਾਲ ਜਗਰੂਪ ਸਿੰਘ ਸੋਹੀ ਦੀ ਵਿਸ਼ੇਸ਼ ਰਿਪੋਰਟ, Daily Jagraon News ਤੋਂ।